ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਅਜਿੱਤ ਗਿੱਲ ਚੋਂ। ਅਜਿੱਤ ਗਿੱਲ ਪਿੰਡ ਨੂੰ ਦੋਸਤੋ ਜ਼ਿਲ੍ਹਾ ਜਿਹੜਾ ਫਰੀਦਕੋਟ ਪੈ ਜਾਂਦਾ, ਤਹਿਸੀਲ ਦੀ ਗੱਲ ਕਰੀਏ ਤਾਂ ਜੈਤੋ। ਦੋਸਤੋ, ਇਹ ਬਾਜੇਖਾਨੇ ਦੇ ਨੇੜੇ ਜੇ ਰਹਿ ਜਾਂਦਾ ਪਿੰਡ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਦੂਜਾ ਸੂਆ ਸੂਣ ਵਾਲੀ ਕ੍ਰਾਸ ਵਹਿੜ ਲੈ ਕੇ ਆਏ ਆ। ਬਾਈ ਦੇ ਦੱਸਣ ਮੁਤਾਬਕ ਦੁੱਧ ਪਿਛਲੇ ਸੂਏ ਜਾਣੀ 18 ਲੀਟਰ, 18.5 ਲੀਟਰ ਚੋਇਆ ਬਾਈ ਹੁਣਾਂ ਨੇ। ਬਾਕੀ ਬਾਈ ਦਾ ਨੰਬਰ ਜਿਹੜਾ ਲਗਾਤਾਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਤੁਸੀਂ ਗੱਲਬਾਤ ਕਰ ਸਕਦੇ ਆ। ਘਰੇਲੂ ਪਰਿਵਾਰ ਆ ਦੋਸਤੋ, ਕੋਈ ਵਪਾਰ ਲੈਣ ਦਾ ਕੰਮ ਨਹੀਂ ਬਾਈ ਹੁਣਾਂ ਦਾ। ਘਰੇ ਰੱਖੇ ਹੋਏ ਪਸ਼ੂ ਆ, ਉਹਨਾਂ ਦੇ ਵਿੱਚੋਂ ਇਹ ਇੱਕ ਉਹਨਾਂ ਨੇ ਸੇਲ ਕਰਨੀ ਹੈ ਬਾਈ ਹੁਣਾਂ ਨੇ। ਬਾਕੀ ਬਾਈ ਦਾ ਨੰਬਰ ਆ ਜਿਹੜਾ ਲਗਾਤਾਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਦੋਸਤੋ, ਇਹਦੇ 16 ਤਰੀਕ ਨੂੰ ਦਿਨ ਪੂਰੇ ਆ, ਅੱਜ ਹੋ ਗਈ 8 ਤਰੀਕ, ਦਿਨ ਸੋਮਵਾਰ ਆਪਾਂ ਵੀਡੀਓ ਕਵਰ ਕੀਤੀ ਆ ਇਹ। ਬਾਕੀ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਰਹਿੰਦੀ ਜਿਹੜੀ ਜਾਣਕਾਰੀ ਲੈ ਸਕਦੇ ਆ। ਰੇਟ ਇਹਦਾ ਫੋਨ ਤੇ ਰਹੂਗਾ, ਜਾਇਜ਼ ਰੇਟ ਹੋਊਗਾ। ਦੁੱਧ ਵੀ ਦੋਸਤੋ ਮੱਝਾਂ ਵਰਗਾ ਹੋਊਗਾ, ਕ੍ਰੋਸ ਹੈ। ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਹੈ ਜੀ।